ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਆਸ ਕਰਦੀ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੇ ਅੱਜ ਆਪਾਂ ਜਿਹੜੀ ਵੀਡੀਓ ਆ, ਫੇਸ ਤੇ ਨਹੀਂ ਬਣਾਉਂਦੇ, ਅੱਜ ਆਪਾਂ ਵੀਡੀਓ ਜਿਹੜੀ ਆ ਖਾਸ ਭੈਣਾਂ ਲਈ ਬਣਾਉਂਦੇ ਆ, ਕਿਉਂਕਿ ਬਹੁਤ ਹੀ ਭੈਣਾਂ ਜਿਹੜੀਆਂ ਵਾ YouTube channel ਤੇ ਆਉਣਾ ਚਾਹੁੰਦੀਆਂ ਵਾ। ਤੇ ਇੱਕ ਭੈਣ ਦਾ ਮੈਨੂੰ ਕਮੈਂਟ ਆਇਆ, ਸ਼ਾਇਦ ਉਹਨਾਂ ਦੀ ਆਈਡੀ ਆ ਦੀਪ ਵਲੌਗਸ ਕਰਕੇ। ਉਹਨਾਂ ਨੇ ਵੀ ਕਿਹਾ ਸੀ ਕਿ ਭੈਣ, ਤੁਸੀਂ ਸਾਡੀ ਵੀ ਸਪੋਰਟ ਕਰੋ। ਕਿਉਂ ਨਹੀਂ ਭੈਣੇ, ਜ਼ਰੂਰ ਸਪੋਰਟ ਕਰਾਂਗੇ ਜਿੰਨੇ ਜੋਗੇ ਹੈਗੇ ਆ। ਤੇ ਬਾਕੀ ਇਹ ਵਾ ਕਿ ਵੀਡੀਓ ਮੈਂ ਉਹਨਾਂ ਦੀਆਂ ਦੇਖੀਆਂ, ਹਨਾ। ਹੋਰ ਵੀ ਕਈ ਭੈਣ ਭਰਾ ਜਿਹੜੇ ਹੁੰਦੇ ਆ, ਉਹਨਾਂ ਨੂੰ ਹੁੰਦਾ ਵਾ ਕਿ ਅਸੀਂ YouTube ਤੇ ਕੰਮ ਕਰਨਾ ਵਾ, ਕਿਸ ਤਰ੍ਹਾਂ ਕਰੀਏ, ਕਿੱਦਾਂ ਕਰੀਏ। ਤੇ YouTube ਜਿਹੜਾ ਵਾ ਇਹੋ ਜਿਹਾ ਪਲੇਟਫਾਰਮ ਆ ਜਿੱਥੇ ਤੁਸੀਂ ਆਪਣੇ ਜਿਹੜੇ ਆ ਹਰ ਕੰਮ ਕਰ ਸਕਦੇ, ਜਿਸ ਤਰ੍ਹਾਂ ਜੋ ਵੀ ਤੁਹਾਨੂੰ ਹੁਨਰ ਤੁਹਾਡੇ ਕੋਲ ਆ, ਜਿਹੜਾ ਵੀ ਹੁਨਰ ਤੁਹਾਡੇ ਵਿੱਚ ਆ, ਜਿਹੜੀ ਵੀ ਤੁਸੀਂ ਮਤਲਬ ਕਢਾਈ ਜਾਣਦੇ ਆ, ਸਿਲਾਈ ਜਾਣਦੇ ਆ, ਤੁਸੀਂ ਕੋਈ ਵੀ ਚੀਜ਼ ਨਾਲ ਜੁੜੇ ਆ, ਤੁਸੀਂ ਜਾਣਦੇ ਆ, ਤੁਸੀਂ YouTube ਤੇ ਆ ਕੇ ਉਸ ਤੇ ਬਹੁਤ ਹੀ ਚੰਗੀ ਜਿਹੜੀ ਆ ਇਨਕਮ ਕਰ ਸਕਦੇ ਆ। ਭੈਣਾਂ ਘਰ ਰਹਿ ਕੇ ਵੀ ਇਸ ਤੋਂ ਇਨਕਮ ਕਰ ਸਕਦੀਆਂ, ਕਿਉਂਕਿ ਜ਼ਿਆਦਾਤਰ ਭੈਣਾਂ ਨੂੰ ਹੁੰਦਾ ਵਾ ਕਿ ਅਸੀਂ ਘਰੋਂ ਬਾਹਰ ਜਾਵਾਂਗੇ ਤੇ ਸਾਡੇ ਬੱਚਿਆਂ ਦਾ ਕੌਣ ਧਿਆਨ ਰੱਖੂਗਾ, ਪਰਿਵਾਰ ਦੇ ਵਿੱਚ ਫੈਮਿਲੀ ਦਾ ਕੌਣ ਧਿਆਨ ਰੱਖੂਗਾ, ਜਾਂ ਫਿਰ ਸਾਡੇ ਕੰਮ ਜਿਹੜੇ ਆ ਡਿਸਟਰਬ ਹੋ ਜਾਣਗੇ, ਸਾਡੇ ਕੋਲ ਇੰਨਾ ਟਾਈਮ ਨਹੀਂ ਆ ਬਾਹਰ ਜਾ ਕੇ ਕੰਮ ਕਰਨ ਦਾ। ਹਰ ਇੱਕ ਭੈਣ ਨੂੰ ਜਾਂ ਹਰ ਇੱਕ ਔਰਤ ਨੂੰ ਕਹਿ ਲਓ, ਇਹ ਹਮੇਸ਼ਾ ਉਹਦੇ ਦਿਲ 'ਚ ਸ਼ੌਂਕ ਰਹਿੰਦਾ ਵਾ ਕਿ ਮੈਂ ਵੀ ਕੋਈ ਨਾ ਕੋਈ ਕਮਾਈ ਕਰਾਂ, ਮੈਂ ਵੀ ਕੋਈ ਚਾਰ ਪੈਸੇ ਕਮਾਵਾਂ। ਕਈਆਂ ਨੂੰ ਹੁੰਦਾ ਵਾ ਕਿ ਮੈਂ ਕਮਾਈ ਕਰਕੇ ਆਪਣੇ ਆਦਮੀ ਦੀ ਮਦਦ ਕਰਾਂ, ਕਈਆਂ ਨੂੰ ਹੁੰਦਾ ਵਾ ਕਿ ਮੈਂ ਕਮਾਈ ਕਰਕੇ ਜਿਹੜਾ ਵਾ ਆਪਣੇ ਘਰ ਦੇ ਜਿਹੜੀਆਂ ਜ਼ਰੂਰਤਾਂ ਉਹਨਾਂ ਨੂੰ ਪੂਰਾ ਕਰਾਂ। ਕਈਆਂ ਨੂੰ ਇਹ ਹੁੰਦਾ ਵਾ ਕਿ ਅਸੀਂ ਕਮਾਈ ਕਰੀਏ ਤੇ ਆਪਣੇ ਬੱਚਿਆਂ ਦਾ ਚੰਗਾ ਪਾਲਣ ਪੋਸ਼ਣ ਕਰੀਏ, ਕਿਉਂਕਿ ਹੁਣ ਮਹਿੰਗਾਈ ਦਾ ਜ਼ਮਾਨਾ ਵਾ ਤੇ ਕਿਸੇ ਇੱਕ ਦੀ ਕਮਾਈ ਦੇ ਨਾਲ ਪੂਰੀ ਵੀ ਨਹੀਂ ਪੈਂਦੀ ਆ। ਜਿੰਨੇ ਜੀ ਹੋਣ ਓਨੇ ਹੀ ਕਮਾਉਣ ਤੇ ਚੰਗਾ ਵਾ। ਤੇ ਬਹੁਤ ਭੈਣਾਂ ਜਿਹੜੀਆਂ ਵਾ YouTube ਤੇ ਆ ਕੇ ਆਪਣਾ ਕੰਮ ਕਰਦੀਆਂ ਵਾ ਤੇ ਪੈਸੇ ਵੀ ਆਪਣੇ ਬਣਾਉਂਦੀਆਂ ਵਾ, ਤੇ ਨਾਲੇ ਉਹਨਾਂ ਦਾ ਜਿਹੜਾ ਵਾ ਚੰਗਾ ਜਿਹੜਾ ਘਰ ਦਾ ਟਾਈਮ ਪਾਸ ਵੀ ਚੰਗਾ ਹੁੰਦਾ ਵਾ। ਤੇ ਸੋ ਜਿਹੜੀਆਂ ਭੈਣਾਂ ਵੀ ਆਪਣੇ YouTube ਤੇ ਕੰਮ ਕਰਨਾ ਚਾਹੁੰਦੀਆਂ, ਉਹ ਬਿਲਕੁਲ ਬੇਝਿਜਕ ਹੋ ਕੇ ਕੰਮ ਕਰ ਸਕਦੀਆਂ ਵਾ, ਕਿਉਂਕਿ ਇੱਥੇ ਬਹੁਤ ਹੀ ਚੰਗੇ ਤਰੀਕੇ ਨਾਲ ਜਿਹੜਾ ਤੁਸੀਂ ਆਪਣੇ ਘਰ 'ਚ ਰਹਿ ਕੇ ਥੋੜ੍ਹਾ ਜਿਹਾ ਟਾਈਮ ਦੇ ਕੇ ਤੇ ਆਪਣਾ ਕੰਮ ਕਰ ਸਕਦੇ ਆ। ਤੇ ਬਾਕੀ ਜੇ ਵੀ ਤੁਹਾਡੇ ਤੋਂ ਕੋਈ ਵੀ ਹੁਨਰ ਆ, ਕਿਸੇ ਤਰ੍ਹਾਂ ਦਾ ਵੀ ਆ, ਸਿਲਾਈ ਦਾ ਵਾ, ਕਢਾਈ ਦਾ ਵਾ, ਹੋਰ ਵੀ ਜੇ ਤੁਸੀਂ ਘਰ ਦੇ ਜਿਹਦਾ ਤੁਹਾਨੂੰ ਬਹੁਤ ਚੀਜ਼ਾਂ ਬਣਾਉਣ ਦਾ ਸ਼ੌਂਕ ਹੈ, ਰੈਸਿਪੀ ਹੋ ਗਈਆਂ, ਜਿਸ ਤਰ੍ਹਾਂ ਰਸੋਈ ਦੇ ਵਿੱਚ ਕਈਆਂ ਨੂੰ ਬਹੁਤ ਸ਼ੌਂਕ ਹੁੰਦਾ, ਜਾਂ ਕਈਆਂ ਨੂੰ ਬਹੁਤ ਚਾਦਰਾਂ ਕੱਢਣ ਦਾ ਸ਼ੌਂਕ, ਜਾਂ ਕਈਆਂ ਨੂੰ ਪੱਖੀਆਂ ਬਣਾਉਣ ਦਾ ਸ਼ੌਂਕ, ਇੱਕ ਤੋਂ ਇੱਕ ਚੀਜ਼ ਵਾ ਜਿਹੜੀ ਦੁਨੀਆ ਦੇ ਵਿੱਚ ਜਿਹੜਾ ਭੈਣਾਂ ਨੂੰ ਬਹੁਤ ਸ਼ੌਂਕ ਹੁੰਦਾ, ਜਿਨ੍ਹਾਂ ਕੋਲ ਮਤਲਬ ਜਿਨ੍ਹਾਂ ਨੇ ਆਪਣੇ ਟਾਈਮ 'ਚ ਕੀਤਾ ਹੁੰਦਾ, ਫਿਰ ਘਰ ਦੇ ਕੰਮਾਂ ਰੁਝੇਵਿਆਂ 'ਚੋਂ ਕੰਮ ਤੋਂ ਜਿਹੜੀਆਂ ਵਾ ਹਟ ਜਾਂਦੀਆਂ ਵਾ। ਜਿਹੜਾ ਵੀ ਤੁਹਾਡੇ ਕੋਲ ਹੁਨਰ ਵਾ, ਤੁਸੀਂ ਉਹ YouTube ਦੇ ਪਲੇਟਫਾਰਮ ਤੇ ਆਪਣਾ ਦਿਖਾ ਸਕਦੇ ਆ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਦੋਂ ਵੀ ਕਿਸੇ ਨੂੰ ਕੋਈ ਚੀਜ਼ ਸਮਝ ਨਹੀਂ ਆਉਂਦੀ ਆ ਤੇ ਸਭ ਤੋਂ ਪਹਿਲਾਂ ਜਿਹੜਾ ਆਦਮੀ ਆ ਉਹ YouTube ਖੋਲ੍ਹਦਾ ਵਾ, ਸਰਚ ਮਾਰਦਾ ਗੂਗਲ ਤੋਂ ਤੇ YouTube ਤੋਂ ਹੀ ਵੀਡੀਓ ਉਹਨਾਂ ਨੂੰ ਮਿਲਦੀਆਂ ਵਾ, ਹੈ ਨਾ। ਤੇ YouTube ਦੇ ਵਿੱਚ ਇੱਕ ਤੋਂ ਇੱਕ ਵੀਡੀਓ ਰਹਿੰਦੀ ਆ, ਕਿਸੇ ਵੀ ਚੀਜ਼ ਦੀ ਲਾ ਲਓ, ਕੁਛ ਸਿੱਖਣ ਦੀ ਲਾ ਲਓ, ਖਾਣ ਦੀ ਲਾ ਲਓ, ਪਾਉਣ ਦੀ ਲਾ ਲਓ, ਸਭ ਤਰ੍ਹਾਂ ਦੀਆਂ। ਤੁਸੀਂ ਵੀ ਆਪਣੇ ਜਿਹੜਾ ਵਾ YouTube ਤੇ ਜਾ ਕੇ ਆਪਣਾ ਜਿਹੜਾ ਵਾ ਆਪਣੇ ਅੰਦਰ ਜਿਹੜਾ ਤੁਹਾਡੇ ਹੁਨਰ ਆ ਉਹ ਦਿਖਾ ਸਕਦੇ ਆ। ਜਿਸ ਤਰ੍ਹਾਂ ਕਿ ਤੁਹਾਡੇ ਅੰਦਰ ਕੋਈ ਵੀ ਕਮਾਈ ਕਰਨ ਦਾ ਜਿਹੜਾ ਵਾ ਤੁਹਾਨੂੰ ਮਨ 'ਚ ਚਾਅ ਵਾ, ਕਿਉਂਕਿ ਜਿਹੜਾ ਚਾਅ ਤੇ ਜਿਹੜਾ ਸ਼ੌਂਕ ਹੁੰਦਾ ਵਾ, ਕਈਆਂ ਨੂੰ ਤੇ ਬੁਢਾਪੇ ਤੱਕ ਵੀ ਇਹ ਸ਼ੌਂਕ ਰਹਿੰਦਾ ਵਾ ਕਿ ਅਸੀਂ ਵੀ ਪੈਸੇ ਕਮਾਈਏ। ਕਿਉਂਕਿ ਦੇਖੋ, ਕਿਸੇ ਦੇ ਕੋਲੋਂ ਮੰਗਣੇ ਨਹੀਂ ਆ, ਇਹ ਤੇ ਆਪਣੀ ਮਿਹਨਤ ਵਾ। ਆਪਣੀ ਮਿਹਨਤ ਕਰੋ ਤੇ ਤੁਸੀਂ ਵੀ ਇਹਦੇ ਤੋਂ ਜਿਹੜਾ ਵਾ ਇੱਕ ਚੰਗੀ, ਜਿਸ ਤਰ੍ਹਾਂ ਇੰਨੀ ਕੁ ਇਨਕਮ ਤੁਸੀਂ ਕਮਾ ਸਕਦੇ ਕਿ ਇੱਕ ਚੰਗੀ ਰਸੋਈ ਚੱਲ ਸਕੇ। ਸੋ ਇਹ ਬਹੁਤ ਹੀ ਵਧੀਆ ਜਿਹੜਾ ਇੱਥੇ ਮਤਲਬ ਇੰਨਾ ਵਧੀਆ ਪਲੇਟਫਾਰਮ ਆ ਜਿੱਥੇ ਤੁਸੀਂ ਆਪਣਾ ਹਰ ਕੰਮ ਜਿਹੜਾ ਵਾ, ਕੋਈ ਵੀ ਹੁਨਰ ਕਿਸੇ ਨਾਲ ਸ਼ੇਅਰ ਕਰ ਸਕਦੇ ਆ, ਕਿਉਂਕਿ ਜੇ ਤੁਸੀਂ ਕਿਸੇ ਨਾਲ ਸ਼ੇਅਰ ਕਰਦੇ ਤੇ ਕਿਸੇ ਦੀ ਵੀ ਉਹ 'ਚ ਮਦਦ ਹੁੰਦੀ ਆ ਤੇ ਪਲੱਸ ਤੁਹਾਡਾ ਵੀ ਉਹਦੇ 'ਚ ਫਾਇਦਾ ਹੁੰਦਾ ਵਾ। ਮੈਂ ਭੈਣਾਂ ਲਈ ਹੀ ਇਹ ਵੀਡੀਓ ਬਣਾਈ, ਕਿਉਂਕਿ ਬਹੁਤ ਭੈਣਾਂ ਜਿਹੜੀਆਂ ਵਾ, ਅੱਗੇ ਵੀ ਦੋ ਭੈਣਾਂ ਦੇ ਕਮੈਂਟ ਆਏ ਸੀ, ਉਹਨਾਂ ਨੇ ਵੀ ਇਸ ਦੇ ਬਾਰੇ ਮੈਨੂੰ ਕਿਹਾ ਸੀ ਕਿ ਭੈਣੇ, ਸਾਡੀ ਵੀ ਥੋੜ੍ਹੀ ਹੈਲਪ, ਮਦਦ। ਤੇ ਭੈਣਾਂ ਦੀ ਜਿਹੜੀ ਆ ਮਦਦ ਹੋ ਜਾਂਦੀ, ਹੈਲਪ ਹੋਆ। ਤੇ ਕਈਆਂ ਭੈਣਾਂ ਨੇ ਮੈਨੂੰ ਕਮੈਂਟ ਕੀਤੇ, ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ। ਤੇ ਕੋਈ ਗੱਲ ਨਹੀਂ ਆ, ਭੈਣਾਂ ਜਿਹੜੀਆਂ ਵੀ ਆਪਣਾ ਚੈਨਲ ਬਣਾਉਣਾ ਚਾਹੁੰਦੀਆਂ ਵਾ, ਉਹ ਭੈਣਾਂ ਆਪਣਾ ਚੈਨਲ ਬਣਾਉਣ। ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਜਾਣਕਾਰੀ ਚਾਹੀਦੀ ਆ ਤੇ ਉਹ ਸਾਡੇ ਕੋਲ ਕਮੈਂਟਾਂ 'ਚ ਜ਼ਰੂਰ ਪੁੱਛ ਸਕਦੀਆਂ ਵਾ, ਅਸੀਂ ਉਹਨਾਂ ਨੂੰ ਜਾਣਕਾਰੀ ਵੀ ਦੇਵਾਂਗੇ। ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ, ਕਿਸੇ ਵੀ ਟਾਈਮ ਉਹ ਸਾਡੇ ਕੋਲ ਪੁੱਛ ਸਕਦੀਆਂ। ਭੈਣਾਂ ਲਈ ਇਹ ਖਾਸ ਆਪਾਂ ਜਿਹੜਾ ਵਾ ਅੱਜ ਦਾ ਜਿਹੜੀ ਵੀਡੀਓ ਖਾਸ ਭੈਣਾਂ ਲਈ ਬਣਾਈ ਆ। ਅਸੀਂ ਇੱਕ ਦੂਜੇ ਕੋਲ ਇੱਦਾਂ ਹੀ ਪ੍ਰੇਰਿਤ ਹੋ ਕੇ ਹੀ ਗਾਂਹ ਵਧ ਸਕਦੇ ਹਾਂ। ਨਾਲੇ ਕਈ ਸਿਆਣਿਆਂ ਦਾ ਕਹਿਣਾ ਵੀ ਆ ਕਿ ਮਤਲਬ ਚੋਰੀ ਦਾ ਮਿਹਣਾ ਵਾ, ਜਾਰੀ ਦਾ ਮਿਹਣਾ ਵਾ, ਮਿਹਨਤ ਦਾ ਕੋਈ ਮਿਹਣਾ ਨਹੀਂ। ਤੁਸੀਂ ਆਪਣੀ ਮਿਹਨਤ ਕਰਨੀ ਆ ਤੇ ਆਪਣੇ ਘਰ, ਆਪਣੇ ਪਰਿਵਾਰ, ਆਪਣੇ ਬੱਚਿਆਂ ਦੀ ਦੇਖਭਾਲ ਕਰਨੀ ਆ, ਘਰ ਵਿੱਚ ਰਹਿ ਕੇ ਤੁਸੀਂ ਕਰ ਸਕਦੇ ਆ। ਤੇ ਬਾਕੀ ਕਦੀ ਕਦੀ ਇੱਦਾਂ ਵੀ ਹੁੰਦਾ, ਆਪਾਂ ਅੱਧੀ ਵੀਡੀਓ ਬਣਾ ਲਈਦੀ, ਅੱਧੀ ਵੀਡੀਓ ਅਸੀਂ ਕਈ ਵਾਰੀ ਕੰਮ ਕਰਨ ਤੋਂ ਬਾਅਦਾਂ ਵੀ ਜਿਹੜੀ ਆ ਬਣਾਈ ਦੀ ਆ, ਕਿਉਂਕਿ ਘਰ ਵਿੱਚ ਰਹਿ ਕੇ ਆਪਾਂ ਘਰ ਦੇ ਕੰਮ ਵੀ ਕਰ ਲੈਂਦੇ ਹਾਂ ਤੇ ਨਾਲੇ ਨਾਲ ਆਪਾਂ ਆਪਣਾ ਜਿਹੜਾ ਵਾ YouTube ਦਾ ਵੀ ਕੰਮ ਕਰ ਲੈਂਦੇ ਹਾਂ। ਇੱਕ ਆਂਟੀ ਆ, ਉਹਨਾਂ ਦੀ ਸ਼ਾਇਦ ਆਈਡੀ ਹੈਗੀ ਆ ਮੀਤ ਆਰਟ ਕਰਕੇ ਆ, ਮੀਤ ਐਸ ਆਰਟ। ਤੇ ਉਹ ਅੱਜ ਦੇ ਟਾਈਮ 'ਚ ਉਹਨਾਂ ਦੀ ਜਿਹੜੀ ਉਮਰ ਆ 60 ਤੋਂ 65 ਸਾਲ ਦੀ ਉਮਰ ਆ, ਤੇ ਉਹ YouTube ਤੇ ਉਹਨਾਂ ਦੀ ਤੁਸੀਂ ਵੀਡੀਓ ਜਾ ਕੇ ਦੇਖ ਸਕਦੇ ਆ। ਉਹ ਕਿੰਨੇ ਸੋਹਣੇ ਜਿਹੜੇ ਆ ਉਹਨਾਂ ਕੋਲ ਆਰਟ ਆ ਇੱਕ, ਉਹ ਮਤਲਬ ਕਿ ਜਿਸ ਤਰ੍ਹਾਂ ਆਪਾਂ ਨਾ ਦੁਪੱਟੇ ਹੋਏ, ਸੂਟ ਹੋਏ, ਉਹਨਾਂ ਨੂੰ ਪੇਂਟਿੰਗ ਕਰਦੇ ਆ, ਆਪਣੇ ਤਰੀਕੇ ਨਾਲ ਉਹਨਾਂ ਨੂੰ ਕਲਰ ਕਰਦੇ, ਡਾਈ ਕਰਦੇ ਆ, ਤੇ ਉਹਨਾਂ ਦਾ ਇੱਕ ਉਹਨਾਂ ਦੇ ਅੰਦਰ ਦਾ ਹੁਨਰ ਵਾ, ਹੋ ਸਕਦਾ ਵਾ ਜਵਾਨੀ ਟਾਈਮ 'ਚ ਉਹਨਾਂ ਨੂੰ ਇਹ ਹੁਨਰ ਹੋਵੇ, ਉਹਨਾਂ ਕੋਲ ਕੰਮ ਕਰਕੇ ਇਹ ਆਪਣਾ ਜਿਹੜਾ ਵਾ ਸ਼ੌਂਕ ਪੂਰਾ ਨਾ ਹੋਇਆ ਹੋਵੇ ਤੇ ਅੱਜ ਉਹ ਆਪਣਾ ਸ਼ੌਂਕ ਪੂਰਾ ਕਰਨ ਦਾ। ਤੁਸੀਂ ਸੋਚੋ ਕਿ ਉਹ ਆਂਟੀ ਆਪਣੀ YouTube ਤੇ ਵੀਡੀਓ ਬਣਾਉਂਦੇ ਪਾਉਂਦੇ ਆ ਤੇ ਉਹ ਤੋਂ ਕਿੰਨੇ ਭੈਣ ਭਰਾਵਾਂ ਨੇ ਸਿੱਖਿਆ ਹੋਊਗਾ, ਕਿੰਨੀਆਂ ਕੁੜੀਆਂ ਜਿਹੜੀਆਂ ਕਿ ਫੀਸ ਨਹੀਂ ਦੇ ਸਕਦੀਆਂ ਵਾ ਨਾ, ਉਹਨਾਂ ਨੇ ਕਿੰਨਾ ਕੁਝ ਸਿੱਖਿਆ ਹੁੰਦਾ ਵਾ। ਕਿਉਂਕਿ ਸੋ ਸਾਰਿਆਂ ਨੂੰ ਮਤਲਬ ਹੁੰਦਾ ਵਾ ਕਿ ਫ੍ਰੀ ਦਾ ਜੇ ਕੁਝ ਸਿੱਖਣ ਨੂੰ ਮਿਲ ਜੇ। ਪਹਿਲਾਂ ਦੇ ਟਾਈਮ ਦੇ ਵਿੱਚ ਬੀਬੀਆਂ ਭੈਣਾਂ ਇਕੱਠੀਆਂ ਇੱਕ ਦੂਜੇ ਕੋਲ ਬਹਿੰਦੀਆਂ ਸੀ ਤੇ ਜੇ ਕਿਸੇ ਨੂੰ ਕਿਸੇ ਕਢਾਈ ਦਾ ਕੋਈ ਤੋਪਾ ਹੁੰਦਾ ਤੇ ਕੋਈ ਦੂਸਰੇ ਨੂੰ ਦੱਸ ਦਿੰਦਾ ਸੀ। ਅੱਜ ਦੇ ਟਾਈਮ ਵਿੱਚ ਕੋਈ ਜਿਹੜਾ ਵਾ ਕਿਸੇ ਨੂੰ ਨਾ ਦੱਸਦਾ ਵਾ, ਨਾ ਕੋਈ ਕਿਸੇ ਦੇ ਘਰ ਜਾਂਦਾ ਵਾ ਤੇ ਨਾ ਹੀ ਕੋਈ ਸਾਹਮਣੇ ਉਹਦੀ ਕੱਢਦਾ ਵਾ, ਹੈ ਨਾ। ਤੇ ਆਪਾਂ ਮਤਲਬ ਕਿ ਘਰੇ ਰਹਿ ਕੇ ਸਭ ਤੋਂ ਪਹਿਲਾਂ YouTube ਤੇ ਹੀ ਜਾ ਕੇ ਵੇਖਦੇ ਹਾਂ ਕਿ ਕਿਹੜੀ ਚੀਜ਼ ਕਿੱਦਾਂ ਬਣਨੀ ਆ। ਸੋ ਜਿਹੜਾ ਵੀ ਤੁਹਾਡੇ ਕੋਲ ਆਰਟ ਵਾ, ਜੋ ਵੀ ਤੁਸੀਂ ਆਪਣੇ ਘਰ ਵਿੱਚ ਤੁਹਾਨੂੰ ਜਿਹੜੇ ਸ਼ੌਂਕ ਰਹੇ ਹੋਣਗੇ, ਤੁਹਾਡੇ ਜਿਹੜੇ ਸ਼ੌਂਕ ਪੂਰੇ ਨਹੀਂ ਹੋਏ, ਤੁਸੀਂ ਇਸ ਚੈਨਲ ਤੇ ਆਪਣੇ ਸ਼ੌਂਕ ਜਿਹੜੇ ਆ ਪੂਰੇ ਕਰ ਸਕਦੇ ਆ। ਚੈਨਲ ਤੇ ਕਹਿਣ ਦਾ ਮਤਲਬ ਕਿ YouTube ਤੇ ਜਾ ਕੇ ਆਪਣਾ ਚੈਨਲ ਬਣਾਓ, ਤੁਸੀਂ ਉੱਥੇ ਆਪਣੇ ਸ਼ੌਂਕ ਜਿਹੜੇ ਆ ਪੂਰੇ ਕਰ ਸਕਦੇ ਆ। ਨਾਲੇ ਆਪਣੀ ਕਮਾਈ ਕਰਨੀ ਆ, ਕਿਸੇ ਦੇ ਵਿੱਚ ਇਹਦੇ ਕੋਈ ਮਿਹਣਾ ਨਹੀਂ ਆ, ਕੋਈ ਕੁਛ ਨਹੀਂ ਆ। ਵਧੀਆ ਵੇਖਣ ਵਾਲੀ ਦੁਨੀਆ ਬਹੁਤ ਆ, ਠੀਕ ਆ। ਸਾਰੀ ਦੁਨੀਆ ਮਾੜਾ ਨਹੀਂ ਵੇਂਹਦੀ, ਸਾਰੀ ਦੁਨੀਆ ਜਿਹੜੀ ਆ ਵਧੀਆ ਨਹੀਂ ਵੇਂਹਦੀ। ਇਸ ਤਰ੍ਹਾਂ ਹੀ ਵਧੀਆ ਚੀਜ਼ਾਂ ਵੇਖਣ ਵਾਲੀ ਬਹੁਤ ਦੁਨੀਆ ਵਾ। ਤੇ ਤੁਸੀਂ ਭੈਣੋ ਆਪਣਾ ਜਿਹੜਾ ਵੀ ਚੈਨਲ ਬਣਾਉਣਾ ਚਾਹੁੰਦੇ ਆ, ਬਣਾਓ। ਬਾਕੀ ਜਿਹੜੀ ਭੈਣ ਨੇ ਸਾਨੂੰ ਹਾਲੇ ਫਿਲਹਾਲ ਹੁਣੇ ਕਮੈਂਟ ਕੀਤਾ ਸੀ ਤੇ ਦੀਪ ਵਲੌਗਸ ਕਰਕੇ, ਭੈਣ ਤੁਸੀਂ ਵੀ ਆਪਣੀਆਂ ਜਿਹੜੀਆਂ ਵੀਡੀਓ ਬਣਾਉਂਦੇ, ਉਹਨਾਂ ਦੇ ਵਿੱਚ ਤੁਸੀਂ ਤੁਹਾਡੇ ਕੋਲ ਜੋ ਵੀ ਕੋਈ ਹੁਨਰ ਆ, ਸਿਲਾਈ ਦਾ ਵਾ ਜਾਂ ਤੁਹਾਡੇ ਕੋਲ ਕਢਾਈ ਦਾ ਵਾ ਜਾਂ ਤੁਹਾਡੇ ਕੋਲ ਹੋਰ ਕੋਈ ਹੁਨਰ ਆ, ਤੁਸੀਂ ਉਹ ਆਪਣਾ ਹੁਨਰ ਵੀ ਸਭ ਦੇ ਨਾਲ ਸ਼ੇਅਰ ਕਰੋ। ਕਿਉਂਕਿ ਕੁਛ ਕੁ ਹੁੰਦੇ ਆ ਜਿਹੜੇ ਵਲੌਗਸ ਵੇਖਦੇ, ਕੁਛ ਹੁੰਦੇ ਜਿਹੜੇ ਕੋਈ ਨਾ ਕੋਈ ਹੁਨਰ ਚੀਜ਼ਾਂ ਵੇਖਦੇ ਆ, ਹੈ ਨਾ। ਤੇ ਤੁਸੀਂ ਵੀ ਆਪਣੇ ਚੈਨਲ ਨੂੰ ਵਧਾ ਸਕਦੇ ਆ ਇਸ ਤਰ੍ਹਾਂ ਹੀ। ਚੈਨਲ ਤੇ ਮਿਹਨਤ ਕਰੋ, ਬਾਕੀ ਬਾਬਾ ਤੁਹਾਡੀ ਮਿਹਨਤ ਨੂੰ ਰੰਗ ਜ਼ਰੂਰ ਲਾਊਗਾ। ਪਰਮਾਤਮਾ ਨੇ ਰੰਗ ਲਾਉਣੇ ਆ, ਆਪਾਂ ਤੇ ਖਾਲੀ ਇੱਕ ਜਿਹੜਾ ਇੱਕ ਦੂਜੇ ਦਾ ਜਰੀਆ ਬਣਦੇ ਆ। ਪਰਮਾਤਮਾ ਸਭ ਕੁਛ ਆਪ ਕਰਾਉਂਦਾ ਵਾ, ਸਭ ਕੁਛ ਉਹਦੇ ਹੁਕਮ ਦੇ ਅੰਦਰ ਹੀ ਰਹਿ ਕੇ ਹੁੰਦਾ ਵਾ। ਤੁਸੀਂ ਕਦੋਂ ਕਿਹੜੇ ਟਾਈਮ ਕੀ ਕਰਨਾ, ਇਹ ਉਹਨੇ ਪਹਿਲਾਂ ਹੀ ਸੋਚ ਕੇ ਰੱਖਿਆ, ਸਿਰਫ ਸਾਨੂੰ ਪਤਾ ਨਹੀਂ ਹੁੰਦਾ ਵਾ। ਬਾਕੀ ਜੋ ਵੀ ਕਰਾਉਣ ਡਿਆ, ਉਹ ਕਰਾਉਣ ਡਿਆ ਵਾ। ਤੇ ਪਰਮਾਤਮਾ ਹੀ ਹਰ ਬੰਦੇ ਦਾ ਹੀਲਾ ਵਸੀਲਾ ਬਣਦਾ, ਕਿਉਂਕਿ ਜਿੱਥੇ ਪਰਮਾਤਮਾ ਆਪ ਨਹੀਂ ਪਹੁੰਚਦਾ, ਉੱਥੇ ਉਹ ਬੰਦੇ ਨੂੰ ਹੀਲਾ ਵਸੀਲਾ ਬਣਾ ਕੇ ਪਹੁੰਚਾ ਦਿੰਦਾ ਵਾ ਤੇ ਬੰਦਾ ਬੰਦੇ ਦਾ ਜਰੀਆ ਬਣ ਜਾਂਦਾ ਵਾ। ਤੇ ਸੋ ਵੀਡੀਓ ਚੰਗੀ ਲੱਗੇ ਤੇ ਦੱਬ ਕੇ ਸ਼ੇਅਰ ਕਰ ਦਿਓ। ਬਾਕੀ ਕਿਸੇ ਵੀ ਤਰ੍ਹਾਂ ਦੀ ਮਦਦ ਦੀ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਚੈਨਲ ਬਣਾਉਣ 'ਚ, ਜਾਂ ਤੁਸੀਂ ਚੈਨਲ ਬਣਾ ਚੁੱਕੇ ਆ ਤੇ ਚੈਨਲ ਚੱਲਣ ਨਹੀਂ ਡਿਆ, ਜਾਂ ਚੈਨਲ ਦੇ ਵਿੱਚ ਹੋਰ ਹੋਰ ਕੀ ਕੀ ਚੀਜ਼ਾਂ ਕਰਨੀਆਂ, ਉਹਦੇ ਵਾਸਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਮਦਦ ਦੀ ਜ਼ਰੂਰਤ ਹੋਵੇ ਤੇ ਤੁਸੀਂ ਕਮੈਂਟ ਕਰਕੇ ਬੇਝਿਜਕ ਪੁੱਛ ਸਕਦੇ ਆ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।